ਸਸ਼ਵਿਕਾ ਜਤੂ ਸੇਖਰੋ 24 ਇੰਟੂ 7 ਪੰਜਾਬ ਖਾਲਸਤਾਨੀ ਮੁਖੀ ਤੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅਮਰਿਤਪਾਲ ਸਿੰਘ ਦੇ ਪਿਤਾ ਤਰਸੀਮ ਸਿੰਘ ਨੇ ਸਰਕਾਰ ਤੇ ਸਿੱਧਾ ਨਿਸ਼ਾਨਾ ਸਾਧਿਆ ਇਸ ਸਾਮੇਤ ਸੇਮ ਸਿੰਘ ਨੇ ਪੱਤਰਕਾਰਾਂ ਨੂੰ ਸੰਬੋਧਿਤ ਕਰਦਿਆਂ ਹੋਇਆ ਕਿ ਜਿਸ ਤਰ੍ਹਾਂ ਡਿਬਰੂਗੜ੍ਹ ਜੇਲ੍ਹ ਵਿੱਚ ਨਜ਼ਰਬੰਦ ਬਾਕੀ ਸਿੰਘਾਂ ਨੂੰ ਐਨਐਸਏ ਦੀ ਮਿਆਦ ਪੂਰੀ ਹੋਣ ਉਪਰੰਤ ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਗਿਆ ਹੈ ਇਸੇ ਤਰ੍ਹਾਂ 22 ਅਪ੍ਰੈਲ ਨੂੰ ਅਮਰਿਤਪਾਲ ਸਿੰਘ ਤੋਂ ਐਨਐਸਏ ਹਟਣੇ ਸੀ ਉਹਨਾਂ ਨੂੰ ਵੀ ਪੰਜਾਬ ਲਿਆਂਦਾ ਜਾਣਾ ਸੀ ਪਰ 13 ਅਪ੍ਰੈਲ ਨੂੰ ਤਕਤਸ਼ੀਰ ਦਮਦਮਾ ਸਾਹਿਬ ਵਿਖੇ ਕਾਲੇ ਦਲ ਵੱਲੋਂ ਕੀਤੀ ਪੰਥਕ ਕਾਨਫਰੰਸ ਵਿੱਚ ਹੋਈ ਵਿਸ਼ਾਲ ਇਕੱਤਰਤਾ ਨੇ ਸਰਕਾਰ ਦੀ ਨੀਂਦ ਉਡਾ ਦਿੱਤੀ ਸਰਕਾਰ ਨੇ ਆਪਣੇ ਆਂਕਵਾਂ ਨੂੰ ਖੁਸ਼ ਕਰਨ ਲਈ ਸਿੱਖ ਜਜ਼ਬੇ ਤੋਂ ਡਰ ਕੇ ਅਜਿਹੇ ਹੁਲਮੇ ਜੋ ਲੋਕਤੰਤਰ ਧਾਰਮਿਕ ਅਧਿਕਾਰ ਅਤੇ ਸੰਵਾਦਿਕ ਹੱਦਾਂ ਨੂੰ ਸਿੱਧੂ ਉਲੰਘਣਾ ਹੈ ਭਾਈ ਅੰਮ੍ਰਿਤਪਾਲ ਸਿੰਘ ਉੱਤੇ ਫਿਰ ਤੋਂ ਐਨਐਸਏ ਲਗਾਉਣਾ ਤਾਂ ਸਰਕਾਰ ਦੇ ਸਿਆਸੀ ਕਾਇਰਤਾ ਦਾ ਸਬੂਤ ਹੈ ਉਹਨਾਂ ਨੇ ਕਿਹਾ ਕਿ ਪੰਜਾਬ ਪੁਲਿਸ ਜੋ ਕਾਨੂੰਨ ਤੇ ਜਨਤਾ ਦੀ ਰਾਖੀ ਕਰਨ ਵਾਲੀ ਇੱਕ ਫੋਰਸ ਹੋਣੀ ਚਾਹੀਦੀ ਹੈ ਅੱਜ ਇੱਕ ਸਿਆਸੀ ਕਟਪੁਤਲੀ ਬਣ ਚੁੱਕੀ ਹੈ ਇਹ ਵਿਭਾਗ ਬਿਨਾਂ ਕਿਸੇ ਜਾਂਚ ਜਾਂ ਤੱਥ ਦੇ ਕੇਵਲ ਸਰਕਾਰੀ ਹੁਕਮਾਂ ਪੀਲਿਖ ਗੁਲਾਮ ਅਦਾਰ ਬਣ ਕੇ ਸਿੱਖ ਨੌਜਵਾਨ ਅਤੇ ਪੰਥਕ ਆਵਾਜ਼ ਉੱਤੇ ਜ਼ੁਲਮ ਕਰ ਰਿਹਾ ਹੈ ਪੁਲਿਸ ਦੇ ਕਰਤਬਾ ਨੇ ਸਾਬਿਤ ਕਰ ਦਿੱਤਾ ਹੈ ਕਿ ਇਹ ਵਿਭਾਗ ਹੁਣ ਨਾ ਤਾਂ ਨਿਆਂ ਪ੍ਰਣਾਲੀ ਅਨੁਸਾਰ ਕੰਮ ਕਰ ਰਿਹਾ ਹੈ ਤੇ ਨਾ ਹੀ ਲੋਕਤੰਤਰ ਦੇ ਉਸੁੱਲਾਂ ਦੀ ਪਾਲਣਾ ਕਰ ਰਿਹਾ ਹੈ ਜਿਸ ਤੇ ਆਕਾਲੀ ਦਲ ਸਖਤ ਲਫ਼ਜ਼ਾਂ ਤੇ ਨਿਖੇਪਾ ਕਰਦਾ ਹੈ ਉਹਨਾਂ ਨੇ ਕਿਹਾ ਕਿ ਸਾਡੀ ਗੰਭੀਰ ਚਿੰਤਾ ਇਹ ਹੈ ਕਿ ਅਮਰਿਤਪਾਲ ਸਿੰਘ ਤੇ ਐਨਐਸਏ ਵਿਧਾ ਕੇ ਉਹਨਾਂ ਨੂੰ ਜਾਣਬੁੱਝ ਕੇ ਸਾਜ਼ਿਸ਼ ਵਿੱਚ ਇਕੱਲਾ ਛੱਡ ਦਿੱਤਾ ਗਿਆ ਹੈ ਜਿਸ ਕਰਕੇ ਉਹਨਾਂ ਦੀ ਜਾਨ ਨੂੰ ਵੀ ਸਰਕਾਰ ਤੋਂ ਖਤਰਾ ਹੈ ਜੇਕਰ ਉਹਨਾਂ ਨੂੰ ਕਿਸੇ ਵੀ ਕਿਸਮ ਦਾ ਹਾਦਸਾ ਵਾਪਰਦਾ ਹੈ ਤੇ ਉਹਨਾਂ ਨੂੰ ਕੋਈ ਜਾਨੀ ਨੁਕਸਾਨ ਹੁੰਦਾ ਹੈ ਤਾਂ ਇਹ ਸਿੱਧੇ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ ਪਵਕ ਮੰਤਰੀ ਦੇਸਾਗ੍ਰਾਮ ਮੰਤਰੀ ਤੇ ਪੰਜਾਬ ਦੀ ਪੁਲਿਸ ਜ਼ਿੰਮੇਵਾਰ ਹੋ ਮੇਰਾ ਖਿਆਲ ਹੈ ਕਿ ਦੇਸ਼ ਇੰਨਾ ਕਮਜ਼ੋਰ ਹੋ ਗਿਆ ਕਿ ਇੱਕ ਬੰਦੇ ਤੋਂ ਹੀ ਤੁਸੀਂ ਉਹਨੂੰ ਜੇਲ੍ਹ ਚ ਰੱਖ ਕੇ ਵੀ ਤੁਸੀਂ ਬਾਹਰ ਉਹਦੇ ਨਾਂ ਤੇ ਡਰੀ ਜਾ ਰਹੇ ਹੋ ਉਹਦੇ ਨਾਂ ਤੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ ਕਿ ਉਹ ਇਹ ਤਾਤਾਦੰਤ ਸੇਕੀ ਕੰਮ ਕਰ ਰਿਹਾ ਇੱਕ ਪਾਸੇ ਤੁਸੀਂ ਕਿੰਨੇ ਪੰਜਾਬ ਦੀ ਪੁਲਿਸ ਵੱਡੀ ਹਾਜ਼ਰ ਰਿਹਾ ਪੰਜਾਬ ਦੇ ਇਹ ਇਹ ਚੀਜ਼ਾਂ ਕਿ ਅਸੀਂ ਉਹ ਸਭ ਕੁਝ ਕੰਟਰੋਲ ਕਰਦੇ ਹਾਂ ਤੇ ਫਿਰ ਇੱਕ ਬੰਦੇ ਦੇ ਬਾਹਰ ਆਉਣ ਨਾਲ ਉਹਨੂੰ ਆਪਣੇ ਆਪਣੇ ਪਾਰਲੀਮੈਂਟ ਚ ਜਾਣ ਵਾਸਤੇ ਸਾਨੂੰ ਇਹ ਕਿਉਂ ਦਿੱਕਤ ਹੋ ਰਹੀ ਹੈ ਪਟਾਣੂ ਦੱਸਿਆ ਗਿਆ ਕਿ ਕਿਹਨਾ ਆਧਾਰ ਤੇ ਐਨਐਸਏ ਸੰਭ ਲਈ ਗਈ ਹੈ ਨਹੀਂ ਸਾਨੂੰ ਇਹ ਅਜੇ ਤੱਕ ਆਫੀਸ਼ੀਅਲੀ ਤੌਰ ਤੇ ਇਹਨਾਂ ਨੇ ਕੋਈ ਸਰਕਾਰ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਤੇ ਇਹੋ ਹੀ ਆ ਕਿ ਬਾਹਰ ਆਉਣ ਨਾਲ ਲਗਾਏਗਾ ਅਗਰ ਸਿੱਤੀ ਨੂੰ ਖਦਰਾਵਾਸੀ ਇਹੋ ਜਿਹੀ ਇਹੋ ਜਿਹੀ ਗੱਲਾਂ ਕੀਤੀਆਂ ਜਾਂਦੀਆਂ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਸੀ ਕੋਈ ادارے ਨਾਲ ਕੋਈ ਮੁੱਖ ਮੰਤਰੀ ਨਾਲ ਜਾਂਦਾ ਜਾਂ ਬੰਦ ਨਹੀਂ ਨਹੀਂ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਸਾਨੂੰ ਤੇ ਮੀਡੀਆ ਸੂਤ ਸਾਰਾ ਕੁਝ ਪਤਾ ਲੱਗ ਰਿਹਾ ਤੇ ਆ ਚੀਜ਼ਾਂ ਵਾਪਸ ਗਈਆਂ ਤੇ ਇਸ ਇਹ ਅੱਛਾ ਤੁਹਾਡੇ ਵੱਲੋਂ ਵੀ ਇੱਕ ਪਾਰਟੀ ਬਣਾਈ ਗਈ ਸੀ ਉਹ ਉਸ ਪਾਰਟੀ ਵੱਲੋਂ ਕੀ ਕੀਤਾ ਗਿਆ ਕਿ ਉਹ ਬਸ ਉਹ ਕੋ ਤਾਂ ਕਾਲਕਸਰ ਸਾਹਿਬ ਤੋਂ ਬਾਹਰ ਆ ਕੇ ਖਤਮ ਹੋ ਗਈ ਹੈ ਨਹੀਂ ਪਾਰਟੀ ਹਾਲੇ ਚੱਲ ਰਹੀ ਹੈ ਜੇ ਪਾਰਟੀ ਸਾਡੀ ਪਰਪਟੀ ਚੱਲ ਰਹੀ ਹੈ ਸਾਡੀਆਂ ਸਾਰੀਆਂ ਕਮਾਂਜਾਂ ਚ ਬਣ ਗਈਆਂ ਅਸੀਂ ਮਸਾਖੀ ਦੇ 13 23 ਨੂੰ ਬਹੁਤ ਵੱਡੀ ਕਾਨਫਰੰਸ ਕਰਕੇ ਇਹ ਇਹਨਾਂ ਦੂਜੀਆਂ ਪਾਰਟੀਆਂ ਨੂੰ ਦੱਸ ਦਿੱਤਾ ਵੀ ਅਸੀਂ ਇਸੇ ਚੀਜ਼ ਨੂੰ ਖਬਰਾ ਕੇ ਸਾਰਾ ਕੁਝ ਕੀਤਾ ਜਾ ਰਿਹਾ ਅੱਛਾ ਕਾਲੀ ਦੇ ਸਿੱਖਾਂ ਨੇ ਅਖਾਲੀ ਦਾ ਸਿੱਖਾ ਵੀ ਇੱਕ ਵੱਡੀ ਜਮਾਤ ਹੈ ਕਿ ਉਹ ਤੁਹਾਡੇ ਹੱਕs ਕੋਲ ਨਹੀਂ ਆਵੇ ਨਹੀਂ ਇਹ ਤਾਂ ਮੇਰਾ ਖਿਆਲ ਉਹਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਜੋ ਇਹ ਤਸ਼ੱਦਦ ਸਿੱਖ ਸੋਜ ਦੇ ਉੱਪਰ ਹੋ ਰਿਹਾ ਇੱਕ ਪੰਜਾਬ ਦੇ ਹੱਕਾਂ ਖੂਪਾਂ ਦੇ ਕੋਈ ਵੀ ਜਿਹੜਾ ਬੰਦਾ ਆਵਾਜ਼ ਬੁਲੰਦ ਕਰਦਾ ਉਹ ਉਹਦੇ ਨਾਲ ਇਦਾਂ ਹੋ ਰਹੀ ਹੈ ਤੇ ਉਹਨਾਂ ਦਾ ਫਰਜ਼ ਬੰਦਾ ਸਾਰੀਆਂ ਤਿਹਾਂ ਦਾ ਫਰਜ਼ ਬੰਦਾ ਕਿ ਇਹ ਜ਼ੁਲਮ ਦੇ ਖਿਲਾਫ ਲੜਨਾ ਪਰ ਆਹ ਕਿਉਂ ਨਹੀਂ ਰਹੇ ਸਵਾਲ ਹੈ ਵੀ ਇਹ ਅਜੇ ਆਹ ਕਿਉਂ ਨਹੀਂ ਰਹੇ ਇਹ ਇਹ ਤਾਂ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਤੂੰ ਨਹੀਂ ਆ ਰਿਹਾ ਹੈ ਕਿ ਕੋਈ ਸਿੰਘਾਂ ਨਾਲ ਵੀ ਮੁਲਾਕਾਤ ਕਰ ਰਹੇ ਹੋ हां ਜੀ ਉਦਾਨੋਂ ਵੀ ਮਿਲਾਂਗੇ ਪ੍ਰਧਾਨ ਸਾਹਿਬ ਨਾਲ ਵੀ ਮਿਲਾਂਗੇ ਕਿਉਂਕਿ ਉਹਨਾਂ ਦਾ ਵੀ ਫਰਜ਼ ਬਣਦਾ ਕਿ ਕੌਮ ਦੇ ਆਗੂ ਆ ਉਹਨਾਂ ਨੂੰ ਵੀ ਇਸ ਚੀਜ਼ ਦੀ ਨੋਟਸ ਲੈਣਾ ਚਾਹੀਦਾ ਇਹਦੇ ਖਿਲਾਫ ਉਹਨਾਂ ਨੂੰ ਵੀ ਲੜਾਈ ਲੜਨੀ ਚਾਹੀਦੀ ਹੈ ਨੇ ਹਾਈ ਕੋਰਟ ਦਾ ਤੇ ਦੇਖੋ ਜੀ ਜਰੂਰਸ਼ਰੀ ਵੀ ਦਾ ਵੀ ਹਾਲ ਤੇ ਹੋ ਜਾ ਕਿ 1 ਸਾਲ ਤੇ 2 ਸਾਲੋਂ ਅੱਤੇ ਅਸੀਂ ਐਨਐਸਐ ਦੇ ਖਿਲਾਫ ਲੜਦੇ ਆ ਅਜੇ ਤੱਕ ਉਹ ਫੈਸਲਾ ਨਹੀਂ ਦੇ ਪਾਰੇ ਕਿ ਐਨਐਸਐ ਸਹੀ ਲੱਗੀ ਆ ਸਹੀ ਲੱਗੀ ਸਾਨੂੰ ਤਾਂ ਵੀ ਦੱਸਣ ਕਿ ਸਹੀ ਲੱਗੀ ਆ ਕਿ ਆਹ ਕਰਨਾ ਕਰਕੇ ਅਸੀਂ ਲਾਈ ਆ ਅਜੇ ਤੱਕ ਉਹ 22 ਤਰੀਕ ਨੂੰ ਖਤਮ ਹੋਣੀ ਆ ਤਾਂ 22 ਤਰੀਕ ਦੀ ਡੇਟ ਆ ਉਹ ਦਿਨ ਨੂੰ ਵੀ ਅਸੀਂ ਚਾਹੁੰਦੇ ਆ ਕਿ ਉਹ ਕਲੀਅਰ ਕੀਤਾ ਜਾਵੇ ਕਿ ਉਹ ਐਨਐਸਐ ਸਰਕਾਰ ਨੇ ਸਹੀ ਲਾਈ ਆ ਜਾਂ ਗਲਤ ਲਾਈ ਆ ਵਿਰਸਾ ਸਿੰਘ ਵਾਲ ਟੋਵਰ ਨੂੰ ਕਿਹਾ ਗਿਆ ਕਿ ਚਾਹੇ ਮੇਰੇ ਵਿਚਾਰ ਅਲੱਗ ਨਹੀਂ ਪਰ ਮੈਂ ਕਹਿੰਦਾ ਕਿ ਉਹਨਾਂ ਐਨਸੀ ਗਲਤ ਹੋਈ। ਨਹੀਂ ਮੇਰਾ ਖਿਆਲ ਇਹ ਤੇ ਕੋਈ ਵੀ ਇਨਸਾਫ ਪਸੰਦ ਜਿਹੜਾ ਕੋਈ ਜਾਗਦੇ ਜਮੀਰ ਵਾਲਾ ਬੰਦਾ ਉਹ ਇਸ ਇਹ ਇਸ ਚੀਜ਼ ਦਾ ਵਿਰੋਧ ਕਰੂਗਾ ਕਿ ਚਾਹੇ ਉਹ ਕਿਸੇ ਨਾਲ ਵਿਚਾਰ ਮਿਲਦੇ ਹੋਣੇ ਕਾਲੇ ਕਾਨੂੰਨਾਂ ਦੇ ਤੇ ਹਰੇਕ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ। ਕੋਈ ਹੁਣ ਕੋਈ ਰਾਜਨੀਤਿਕ ਪਾਰਟੀ ਦਾ ਗਲਤ ਹੋਈ ਨਹੀਂ। ਨਹੀਂ ਰਾਜਨੀਤਿਕ ਪਾਰਟੀ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ। لیکن ਅਸੀਂ ਸਾਨੂੰ ਤੇ ਅੱਜ 40 ਪਤਾ ਲੱਗਾ ਤੇ ਉਸ ਤੋਂ ਬਾਅਦ ਅਸੀਂ ਹੁਣ ਰਾਜਨੀਤਿਕ ਪਾਰਟੀਆਂ ਦੀ ਵੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਹਨਾਂ ਚੀਜ਼ਾਂ ਦੇ ਖਿਲਾਫ ਸਾਰੇ ਜਾਣੇ ਇਕਜੁੱਟ ਹੋਣ ਇਕੱਠੇ ਹੋ ਕੇ ਮੁਲਾਮਾ ਕੋਲ ਪੇਸ਼ ਕੀਤਾ ਗਿਆ ਉਹਨਾਂ ਪੁਲਿਸ ਅਧਿਕਾਰੀ ਇਹ ਕਹਿ ਰਹੇ ਸੀ ਕਿ 22 ਤਰੀਕ ਨੂੰ ਉਤਪਾਦਨ ਸੀਮਾ ਐਨਐਸਐਸ ਖਤਮ ਹੋ ਜਾ ਰਹੀ ਹੈ ਤੇ 24 ਤੱਕ ਐਥੇ ਪੇਸ਼ ਕਰ ਦੇਵਾਂਗੇ ਤੇ ਇਹ ਅਚਾਨਕ ਕਿਵੇਂ ਸੀਰ ਬਦਲੇ ਜਾਂਦੇ ਇਹ ਤਾਂ ਤੁਸੀਂ ਹੀ ਦੇਖਦੇ ਜੀ ਉਸ ਦਿਨ ਜਿਹੜਾ ਮੇਰਾ خیال ਆ ਪਰਸੋਂ ਦੇ ਦੇਣਾ ਸੇ ਸਾਰਾ ਦਿਨ ਚੈਨਲਾਂ ਤੇ ਇਹੋ ਖਬਰ ਆ ਕਿ ਪੰਜਾਬ ਪੁਲਿਸ ਨੂੰ ਲੈਣ ਵਾਸਤੇ ਚਲੇ ਗਈ ਆ ਤੇ ਮੁੜ ਕੇ ਅਚਾਨਕ ਸ਼ਾਮਾਂ ਨੂੰ ਇਹ ਚੀਜ਼ ਆ ਕਿ ਸਾਨੂੰ ਇਹ ਪਤਾ ਲੱਗਦਾ ਕਿ ਉਹਨਾਂ ਨੂੰ ਨਹੀਂ ਲਿਆਂਦਾ ਜਾ ਰਿਹਾ ਉਹਨਾਂ ਦੀ ਐਨਐਸਐਸ ਦਾ ਵਾਅਦਾ ਕਰ ਦਿੱਤਾ ਗਿਆ ਫਿਰ ਦੇਖੀ ਕਿ ਲੜਦਾ ਕੀ ਹੈ ਡੀਸੀ ਵੱਲੋਂ ਇਹ ਲਿਖ ਕੇ ਦਿੱਤਾ ਗਿਆ ਕਿ ਸਬਰਪਾਸ ਸੰਯੋਗ ਨਾਲ ਪੰਜਾਬ ਦੇ ਰਾਜਪਤੀ ਦਾ ਮੋਰਚਾ ਸੱਚਾ ਹੈ ਉਹ ਨੂੰ ਪਹੁੰਚਾਉਂਦੇ ਕਰ ਲਈਏ ਸ਼ਾਮ ਨੂੰ ਹੋਣਗੇ ਇਹ ਜਿਹੜਾ ਹੁਣ ਇਹ ਚੀਜ਼ ਹੈ ਕਿ ਜਿਹੜਾ ਆਟੋ ਦਿੱਤਾ ਗਿਆ ਉਹਦੇ ਚ ਇਹ ਕਿਹਾ ਗਿਆ ਕਿ ਸਾਨੂੰ ਸਦਸ਼ਾ ਹੈ ਕਿ ਉਹ ਆ ਕੇ ਗਲਤ ਕਾਰਵਾਈਆਂ ਚ ਸ਼ਾਮਲ ਹੋ ਸਕਦੇ ਇਸ ਕਰਕੇ ਅਸੀਂ ਉਹਨਾਂ ਤੇ ਦੁਬਾਰਾ ਐਨਐਸਏ ਵਧਾ ਰਹੇ ਹਾਂ ਅਦੇ ਬੰਦਾ ਆ ਨੀ ਰਿਆ ਆ ਕੇ ਉਹਦੀ ਕਾਰਗਜ਼ਾਰੀ ਨੂੰ ਦੇਖੋ ਜੇ ਬਾਈਸੈਂਸ ਕੋਈ ਇਹੋ ਜਿਹੀਆਂ ਗਤੀਵਿਧੀਆਂ ਸ਼ਾਮਲ ਹੁੰਦਾ ਤਾਂ ਉਹਨੂੰ ਦੁਬਾਰਾ ਵੀ ਫੜਿਆ ਜਾ ਸਕਦਾ ਤੇ ਇਹ ਚੀਜ਼ ਹੈ ਕਿ ਤੁਸੀਂ ਉੱਥੇ ਬੈਠੇ ਬੈਠੇ ਫੈਸਲਾ ਕਰੀ ਜਾਓ ਕਿ ਉਹ ਅੱਗੇ ਉਹ ਕਿਹੜੀਆਂ ਗਤੀਵਿਧੀਆਂ ਉਹਦਾ ਕਸੂਰ ਤੇ ਉਹ ਹੀ ਕੋ ਉਹਨੇ ਆਪਣੇ ਨੌਜਵਾਨੀ ਨੂੰ ਬਚਾਉਣ ਵਾਸਤੇ ਅੱਗੇ ਆ ਕੇ ਲੜਾਈ ਲੜੀ ਤੇ ਉਹਨਾਂ ਨੂੰ ਬਹੁਤ ਲੋਕਾਂ ਨੂੰ ਬਚਾਇਆ ਬਹੁਤ ਲੋਕਾਂ ਨੂੰ ਅੱਜ ਵੀ ਉਮੀਦ ਆ ਕਿ ਉਹਨਾਂ ਨੂੰ ਜੇ ਮੇਰਾ ਖਿਆਲ ਹੋਵੇ ਕਿ ਇਹ ਐਡਾ ਖਤਰਨਾਕ ਜਾਂ ਲੋਕਾਂ ਲਈ ਇਹ ਉਹ ਗਰ ਕਾਰਵਾਈਆਂ ਕਰਦਾ ਹੁੰਦਾ ਤੇ ਲੋਕ ਉਹਨੂੰ ਐਡੀ ਤਰ੍ਹਾਂ ਚੋਟਾਂ ਪਾ ਕੇ ਨਾ ਭਾਜੀ ਜਿਹੜੀ ਖੂਬਸਾਬ ਵੱਡੀ ਜਿੱਤ ਹੋਈ ਸੀ ਕਿਸੇ ਨਾ ਕਿਸੇ ਸਰਕਾਰੋਂ ਉਸ ਤੋਂ ਡਰਦੀ ਹੈ ਉਸ ਤੋਂ ਡਰ ਗਏ ਆ ਉਸ ਤੋਂ ਬਾਅਦ ਚਾ ਜੋ ਕੁਝ ਲੋਕਾਂ ਦਾ ਹੰਗਾਰਾ ਮਿਲ ਰਿਹਾ ਸਾਰਾ ਕੁਝ ਇਹਦੀ ਵਜ੍ਹਾ ਨਹੀਂ ਉਹ ਸਰਕਾਰਾਂ ਡਰੀਆਂ ਹੋਈਆਂ ਤੇ ਇਸ ਕਰਕੇ ਉਸ ਚੀਜ਼ ਨੂੰ ਅੱਗੇ ਵਧਾਇਆ ਜਾ ਰਿਹਾ। ਜੀ ਲੇਟ ਹੈ ਤੁਹਾਨੂੰ ਤੇ ਕਿਹੜੀ ਪਾਰਟੀ ਨਾਲ ਕੋ ਅਸੁਰੱਖਿਤ ਨੂੰ ਸੁਣਤਰੀ ਦਾੜੀ ਦੀ ਪਾਰਟੀ। ਨਹੀਂ ਮੇਰਾ ਖਿਆਲ ਹੈ ਕਿ ਜੇ ਕੋਈ ਆਵਾਜ਼ ਨਹੀਂ ਬੁਲੰਦ ਕਰਦਾ ਤਾਂ ਸਾਰੀਆਂ ਪਾਰਟੀਆਂ ਇਹ ਮਹਿਸੂਸ ਕਰਦੀਆਂ ਕਿ ਉਹਨਾਂ ਦਾ ਉਭਾਰ ਜਿਹੜਾ ਕਿ ਲੋਕਾਂ ਲੋਕ ਉਹਨਾਂ ਨੂੰ ਬਹੁਤ ਵੱਡਾ ਪਿਆਰ ਬਖਸ਼ ਰਿਹਾ ਹੈ ਜਿੱਥੇ ਕਿੱਥੇ ਵੀ ਅਸੀਂ ਵਿਚਰਦੇ ਹਾਂ ਲੋ ਇਹ ਪਾਰਟੀ ਵੀ ਅਸੀਂ ਤਾਂ ਹੀ ਕਾਇਮ ਕੀਤੀ ਹੈ ਕਿ ਉਹ ਲੋਕਾਂ ਦੀ ਡਿਮਾਂਡ ਦੇ ਉੱਪਰ ਬੀਜੇਪੀ ਦੇ ਕੁਝ ਆਗੂਵਾਂ ਵੱਲੋਂ ਉਹ ਪ੍ਰੈਸ ਕਾਨਫਰੰਸ ਕਰਕੇ ਮੰਗ ਵੀ ਕੀਤੀ ਗਈ ਸੀ ਕਿ ਐਮਐਸਸੀ ਵਧਾਈ ਜਾਣੀ ਚਾਹੀਦੀ ਹੈ ਇਸ ਪਰ ਪੰਜਾਬ ਦੇ ਵਿੱਚ ਸਰਕਾਰ ਆਵਾਜ਼ ਵੀ ਬਾਗੀ ਦੀ ਹੈ ਮੇਰਾ ਖਿਆਲ ਹੈ ਸਿੱਖਾਂ ਤੇ ਜ਼ੁਲਮ ਕਰਨ ਵਾਸਤੇ ਸਾਰੇ ਉਹ ਜਿਹੜੀ ਭਾਜਪਾ ਆ ਜਾਂ ਆਮਾਦੀ ਪਾਰਟੀ ਹੋਏ ਇੱਕੋ ਤਰ੍ਹਾਂ ਕੰਮ ਕਰ ਰਹੀਆਂ ਇਸ ਕਰਕੇ ਭਾਜਪਾ ਦੇ ਜਿਹੜੇ ਬਹੁਤ ਜਿਹਨਾਂ ਨੂੰ ਬੜਾ ਸੈਕੂਲਰ ਸਮਝਿਆ ਜਾ ਰਿਹਾ ਸੀ ਜਾਖੜ ਸਾਹਿਬ ਵਰਗੇ ਉਹ ਉਹਨਾਂ ਚ ਵੀ ਫਿਰਕਾਪ੍ਰਸਤੀ ਜਾਂ ਉਹ ਫਿਰਕਾਪ੍ਰਸਤੀ ਦੇ ਉੱਪਰ ਹੀ ਸਾਰਾ ਜੋ ਦੇਸ਼ ਚ ਲੋਕਾਂ ਨੂੰ ਫਿਰਕਿਆਂ ਨੂੰ ਵੰਡ ਕੇ ਇੱਕ ਦੂਜੇ ਦੇ ਵਿਚ ਲੜਾਈਆਂ ਚ ਦੰਗੇ ਕਰਾ ਕੇ ਉਹ ਰਾਜ ਕਰਨਾ ਚਾਹ ਰਹੇ ਉਹ ਪੰਜਾਬ ਚ ਵੀ ਇਹੋ ਕੁਝ ਕਰਨ ਦੀ ਕੋਸ਼ਿਸ਼ ਹੋਣਾ ਦੀ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਸਾਨੂੰ ਸਾਰਿਆਂ ਨੂੰ ਆਪਸੀ ਭਾਈਚਾਰਾ ਬਣਾ ਕੇ ਇੱਕ ਦੂਜੇ ਨਾਲ ਮਿਲਵਰਤਨ ਬਣਾ ਕੇ ਰੱਖਣਾ ਚਾਹੀਦਾ ਸਾਨੂੰ ਇਹਨਾਂ ਦੀਆਂ ਚਾਲਾਂ 'ਚ ਨਹੀਂ ਆਉਣਾ ਚਾਹੀਦਾ ਸਾਨੂੰ ਸਾਰਿਆਂ ਨੂੰ ਜੋ ਇਹ ਪੰਜਾਬ ਜਿਹੜਾ ਇਹ ਸੂਰਾਂ ਪੀਰਾਂ ਦੀ ਧਰਤੀ ਆ ਇਹ ਸਭੇ ਸਾਂਝੀ ਵਸਧਾਨ ਕੋਈ ਨਾ ਦੱਸੇ ਬਾਰਾ ਜੀ ਇੱਥੇ ਕਿਸੇ ਨਾ ਵੀ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ ਇਹ ਜਿਹੜਾ ਜੋ ਸਿੱਖਾਂ ਨਾਲ ਇੱਥੇ ਕੀਤਾ ਜਾ ਰਿਹਾ ਜੋ ਉਹਨਾਂ ਨਾਲ ਜ਼ੁਲਮ ਕੀਤਾ ਜਾ ਰਿਹਾ ਮੇਰਾ ਖਿਆਲ ਉਹਦੇ ਵਾਸਤੇ ਵੀ ਸਾਰਿਆਂ ਨੂੰ ਸਾਰਿਆਂ ਨੂੰ ਇਨਸਾਫ ਸੰਧ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਜੇਕਰ ਉਹ ਤਾਂ ਐਨਐਸਸੀ ਬਟਾਇਆ ਜਾਂਦਾ ਤੇ ਪਾਰਟੀ ਦੇ ਵਾਅਦੇ ਹੋ ਗੁੰਦਕ ਉਹ ਨਵੀਂ ਲੀਡਰਸ਼ਿਪ ਕੇ ਲੈ ਲਿਆ ਤੇ ਅਸੀਂ ਵੀ ਸੱਜੇ ਪੰਨਾ ਦਾਵਾ ਕੀਤਾ ਕਿ ਮੁੱਖ ਮੰਤਰੀ ਹੋਣਗੇ ਇਸ ਤਰ੍ਹਾਂ ਨਹੀਂ ਮੇਰਾ ਖਿਆਲ ਹੈ ਕਿ ਵਾਅਦਾ ਤਾਂ ਕਰ ਹੀ ਦਿੱਤਾ ਗਿਆ ਠੀਕ ਹੈ ਕਿ ਅਸੀਂ ਹੁਣਾਂ ਥੋੜੇ ਦਿਨਾਂ ਤੱਕ ਆਪਣੀ ਪਾਰਟੀ ਦੀ ਮੀਟਿੰਗ ਬੁਲਾ ਰਹੇ ਹਾਂ ਤੇ ਉਹਦੇ ਚ ਅਸੀਂ ਸਾਰੀ ਪਾਰਟੀ ਨਾਲ ਸਲਾਹ ਬਣ ਕਰਕੇ ਤੇ ਅਸੀਂ ਕੋਈ ਅੱਗੇ ਸੰਘਰਸ਼ ਵੜਾਂਗੇ ਇਸ ਐਨਐਸਸੀ ਦੇ ਖਿਲਾਫ ਅਸੀਂ ਲੜਾਈ ਲੜਾਂਗੇ